ਉਹ ਇਕਦਮ ਸਾਨੂੰ ਪਤਾ ਲੱਗ ਗਿਆ ਦਵਲ ਲਾ ਕੇ ਯਾਰ ਦੋਏਗੀ ਦੋ ਤਿੰਨ ਮਹੀਨੇ ਅੱਗੇ ਇਤਨੇ న్యూਜ ਵਾਲੇ ਕਈ ਸਾਨੂੰ ਪਤਾ ਲੱਗਾ ਬੋਰਡਨਰੀ ਬਿਹਰੇ ਦੋ ਤਿੰਨ ਮਹੀਨੇ ਬਾਅਦ ਭਏ ਵੀਡੀਓ ਹੀ ਬਣੀਆਂ ਅੱਗੇ ਕਾਰਬਨ ਨਹੀਂ ਹੋਈ ਕਿੱਥੇ ਕਰਕੇ ਇਕੱਠਾ ਕਿੰਨੇ ਨੇ ਕਿੰਨੇ ਨੇ ਬੋਲਣ ਲਈ ਐਲ ਛੱਡ ਗਈ ਯਾਰੋ ਯਾਰੋ ਯਾਰ ਮਦਦ ਚਾਹੁੰਦਾ ਲੱਗੀ ਕਿੰਨੇ ਜਣੇ ਦੀ ਗੋਲੀ ਦੋ ਜਣੇ ਆ ਜੇ ਇੱਕ ਇਹ ਤੇ ਇੱਕ ਉਹ ਹੋ ਰਿਹਾ ਕਦ ਤੇ ਸੀ ਅਗੇ ਇਹਨਾਂ ਨੂੰ ਨਹੀਂ ਪਤਾ ਸਾਰੇ ਸਾਨੂੰ ਉਹ ਆਪਣਾ ਇਹ ਕੰਮ ਤੇ ਤੁਹਾਨੂੰ ਕਦੋਂ ਪਤਾ ਤੁਸੀਂ ਕਿੱਥੇ ਦੇ ਰਹਿਣ ਵਾਲੇ ਐ ਕਲੈਂਡਰ ਚਾਹੀਦਾ ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿੰਦੇ ਸੀ ਉਹ ਕੌਣ ਬੰਦੇ ਸੀ ਕਿਹੜੇ ਉਹ ਇਹ ਪਹਿਲੇ ਕੀ ਪਤਾ ਉਹਨਾਂ ਅੱਗੇ ਪਰਚੇ ਦੇ ਨਾਮ ਹੈਗਾ ਤੇ ਤੈਨੂੰ ਨਾ জানা ਹੁੰਦਾ ਕੋਈ ਗਾਰਵੀ ਨਹੀਂ ਹੁੰਦੀ ਹੁੰਦਾ ਗੰਬਰਸਾਰਾ ਫਰਕੀਤਾ ਇਹ ਇੰਪੋਰਟ ਹੋਇਆ ਹੁਣ ਉਹਨਾਂ ਦਾ ਨਾਮ ਕੀ ਆ ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ ਇਹਨਾਂ ਨੇ ਸਰਪਾ ਦਾ ਸੰ ਸਰ ਇੱਕ ਇਹਨਾਂ ਦੇ ਸੰ ਪੋਸਨ ਜ਼ਰਾ ਹੀ ਪਾਦਾ ਜ਼ਰਾ ਗੋਲੀਆਂ ਦੋ ਜਣੇ ਤੇ ਲੱਗਦੀਆਂ ਹਾਂਜੀ ਬਸ ਬਸ ਕੀ ਘਟਵਾਇਦਾਂ ਲੱਗਦਾ ਪਤਾ ਨਹੀਂ ਇਹ ਪਿਛੇ ਯੋਗਣ ਕਰਾਣੇ ਚਾਹਤੇ ਲੋਕ ਕਿੱਥੇ ਘੱਟੋ ਯਾਰ ਆਪਰੇ ਨਰ ਤਵਨ ਦਿਖਾ ਦੇ ਤੇ ਤੁਸੀਂ ਕਿਨੇ ਆਪਾਂ ਤਿੰਨ ਇਸ ਕੋਲੀ ਕਿਤੇ ਕਿਤੇ ਨਿਕਲਦਾ ਸੈਨ ਨਿਆਣਾ ਕਿ ਕਿੰਨੇ ਫਾਇਰ ਹੋਇਆ ਤੇ ਕਿੰਨਾ ਨੂੰ ਚੜਾਇਆ ਫਾਇਰ ਦਾ ਵੀ ਇਹ ਪਤਾ ਪਤਾ ਨਹੀਂ ਇੱਕ ਅਣਜੀ ਇੱਕ ਕਟਨ ਖੜਾ ਇਹ ਜਿਹੜਾ ਇੱਕ ਕਾਕਾ ਸੱਤਾ ਕਿਨੇ ਰੌਂਡ ਚੱਲੇ ਡੋਲ ਉਹਦਾ ਨਹੀਂ ਇਹ ਪਤਾ ਮੇਰੇ ਵੀ ਮੱਦੀ ਮੈਂ ਭੱਜ ਗਿਆ ਤੂੰ ਕਿਨੇ ਗੱਲ ਦੀ 75 ਦੀ ਬਾਈਕ ਉਹ ਜੱਤੀ ਬਾਈਕ ਦੀ ਬਾਈਕ ਹਾਂ ਡੀਡੀ ਇਹ ਸਭ ਦੋ ਕੇਸ ਆਏ ਆ ਦੇਖੋ ਵੀ ਝਗੜੇ ਦੇ ਗਨਸ਼ਾਟ ਆ ਇਦਾਂ ਜੋ ਵੀ ਆ ਤੇ ਪੇਸ਼ੈਂਟ ਮਨਜਿੰਦਰ ਸਿੰਘ ਆ ਤੇ ਕਰਨ ਦਾ ਦੋ ਪੇਸ਼ੈਂਟ ਆ ਦੋਨਾਂ ਦਾ ਲੇਜਿਸਟ ਇਹ ਪ੍ਰੇਮਨਗਰ ਦੇ ਲੱਗੇ ਬੋੜਾਵਾਲ ਦੇ ਲੱਗੇ ਸਰ ਕੀ ਹੋਇਆ ਕਿ ਨੀਂਦ ਲੱਗੇ ਪਤਾ ਨਹੀਂ ਕੰਡੀਸ਼ਨ ਹੈ ਇੱਕ ਤੇ ਅੰਡਰ ਅਬਜ਼ਰਵੇਸ਼ਨ ਆ ਉਹਨੂੰ ਇਹੀ ਰੈਫਰ ਕਰ ਦਿੱਤਾ ਹੈ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ ਜਿਹੜਾ ਦੂਸਰਾ ਪੇਸ਼ੈਂਟ ਆ ਉਹ ਸਟੇਬਲ ਆ ਸਾਡੇ ਕੋਲ ਜਿਹੜਾ ਮਨਜਿੰਦਰ ਸਿੰਘ ਆ ਉਹਦੀ ਉਮਰ 19 ਸਾਲ ਆ ਤੇ ਜਿਹੜਾ ਕਰਨ ਆ ਉਹਦੀ ਉਮਰ 16 ਸਾਲ ਆ ਇੱਕ ਬਸੜਾ ਰਿਗਰਡ ਦਾ ਹਾਂਜੀ ਮਨਜਿੰਦਰ ਸਿੰਘ ਨੂੰ ਰੈਫਰ ਕੀਤਾ 19 ਸਾਲ ਉਮਰ ਹੈ ਉਹਦੀ ਕੰਡੀਸ਼ਨ ਕਿਹਨਾਂ ਦੋ ਜਿਹੜਾ ਦੱਸਿਆ ਤਾਂ ਮਨਜਿੰਦਰ ਸਿੰਘ ਹੈ ਉਹ ਅੰਡਰ ਅਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ ਇਹ 16 ਸਾਲ ਦੀ ਉਮਰ ਹੈ ਇਹ ਸਟੇਬਲ ਹੈਗਾ ਪੇਸ਼ੈਂਟ ਠੀਕ ਹੈ